ਜੀ ਦੋਸਤੋ, ਇਸ ਕੱਟਣਾ ਸ਼ੁਰੂ ਕਰ ਦਿੱਤਾ ਅਸੀਂ ਕਾਲਬ ਤੇ ਨਾਲ ਦੀ ਨਾਲ ਤੁਹਾਨੂੰ ਦਵਾਂਗੇ ਅਪਗ੍ਰੇਡ ਇਹਦੀ। ਆਹ ਸਾਡੇ ਚਾਚਾ ਜੀ ਕੱਢ ਰਹੇ ਨੇ ਛੈਣੀ ਹਥੌੜੇ ਨਾਲ। ਦੇਖਦੇ ਹਾਂ ਅੱਜ ਕਿਤਨਾ ਜ਼ੋਰ ਹੈ ਬਾਜ਼ੂ ਕੇ ਕਾਤਲ ਮੇਂ। ਥੱਲਿਓਂ ਸੁੱਟ ਪਹਿਲਾਂ ਚਾਚਾ, ਪਹਿਲੀ ਥੱਲੜ ਦੀ ਸੁੱਟ, ਅੱਡੋ ਅੱਡ ਵਾਰ ਨੂੰ ਸੁੱਟ, ਸੌਖਾ ਰਵੇਂਗਾ। ਅੱਡੋ ਅੱਡ ਵਾਰ ਨੂੰ ਪਹਿਲਾਂ ਆਹ ਵਾਰ ਸੁੱਟਣਾ ਇਹਦੇ ਚੜੇ ਚੜ, ਹਾਂ ਸੁੱਟ ਦੇ, ਉਡਾ ਦੇ। ਚੱਲ ਚਾਚੇ ਬੱਲੀ ਮਾਰ, ਸ਼ਾਬਾਸ਼, ਗੁੱਡ ਬੱਚੇ। इधर से देखते हैं। ਗੁੱਡ ਬੱਚੇ, ਗੁੱਡ। ਬੱਲੇ ਚਾਚੇ, जोर से जोर से मारो, शाबाश। ਬੱਲੇ ਚਾਚਾ, ਓ ਗੁੱਡ, ਆ ਗਈ। ਚੱਲ ਅਗਲੀ ਬੱਲੀ ਤੇ ਆ ਜਾ। ਚੱਲ ਲਾਈਵ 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 ਪ੍ਰੋਗਰਾਮ ਖਾਈਏ। ਸ਼ਾਬਾਸ਼ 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 ਸ਼ਾਬਾਸ਼। ਲਓ ਜੀ, ਇੱਕ ਪਲੇਟ ਡਿੱਗ ਪਈ ਹੈ ਨਾਲ ਹੀ। ਹੁਣ ਦੂਜੀਆਂ ਪਲੇਟਾਂ ਲਿਆਓ ਚਾਚੇ। ਇਧਰੋਂ ਮਾਰ ਚਾਚੇ, ਇਧਰੋਂ ਉਹਨੂੰ ਮਾਰ ਦੋ ਬੱਲੀਆਂ ਨੂੰ, ਸੌਖੀਆਂ ਡਿੱਗਣਗੀਆਂ ਚਾਚੇ। ਇਧਰੋਂ ਆ ਜਾ। ਵਾਹ, ਇੱਕੋ ਹੀ ਇੱਕੋ ਹੀ ਚੱਕਰ ਚ। ਵਾਹ ਓਏ ਚਾਚੇ, ਸ਼ਾਬਾਸ਼ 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 ਸ਼ਾਬਾਸ਼। ਵਾਹ ਓਏ ਚਾਚੇ, ਇਹ ਵੇਖੋ ਲਾਈਵ। ਚੱਲ ਗੁੱਡ ਬੱਚਾ, ਵੈਰੀ ਗੁੱਡ, ਸ਼ਾਬਾਸ਼ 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 ਸ਼ਾਬਾਸ਼। क्या बात है, शाबाश। ਚਲੋ ਦੇਖੋ ਦੋਸਤੋ, ਕਾਲਬ ਕੱਢਣਾ ਕਿੰਨਾ ਮੁਸ਼ਕਲ ਹੋਤਾ ਹੈ, ਬਹੁਤ ਰਿਸਕ ਵਾਲਾ ਕੰਮ ਹੁੰਦਾ ਹੈ। ਸਫਾਈ ਵੇਖੋ ਕਿੰਨੀ ਸੋਹਣੀ ਆਈ ਹੈ। ਵਾਹ ਚਾਚੇ ਵਾਹ, ਚਾਚੇ ਵਾਹ, ਗੁੱਡ। ਚੱਲ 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 ਚਾਚੇ, ਕੁਛ ਨਹੀਂ ਹੋਇਆ, ਚੱਲ ਦੇ ਹੁਣ।
ਮੈਂ ਤੇਰੇ ਛੱਡ ਦੇਣੀ।
ਵਾਓ, <laughs> ਬਹੁਤ ਬਹੁਤ ਵਧੀਆ।
ਹੱਥ ਪਾਵਰ ਹੋ ਗਏ।
ਵਾਓ ਚਾਚਾ ਵਾਓ। ਹੁਣ ਚਾਚਾ ਉਧਰੋਂ ਧੱਕੀਏ ਇਹਨੂੰ। ਵਾਓ ਕਿਆ ਰਿਸਕ ਹੈ, ਹੈ ਨਾ? ਚਾਚੇ ਇਹ ਹੋ ਗਿਆ, ਬਸ ਆਇਆ ਜਲਦੀ
ਹਾਂ ਹਾਂ ਬਿਲਕੁਲ। ਇਹ ਹਾਂ ਆਹੋ, ਅਗਲੇ ਬੰਨੇ ਲਾ, ਅਗਲੇ ਬੰਨੇ ਲਾ।
ਆੜੀ ਸੁੱਟ ਗਏ। ਸਫਲ ਚੁੱਕ ਲਾ ਆਪਣੀ ਯਾਰ, ਧੱਕਦੇ ਆ।
ਇਹ
ਇਹ ਕਾ ਚਲੇ
ਇਹ ਸਾਰਾ ਕਿੱਥੋਂ ਆ ਗਿਆ? ਉਹ ਮਾਮਾ ਤੋਂ ਸਾਰਾ
ਬਣਾਈ ਓਏ
ਬਣਾਈ ਬਣਾਈ ਤੇ ਬਣੀ ਆ।
ਹੈ ਬਣੀ ਆ
ਪੱਟ ਗਿਆ ਸਾਰਾ।
ਹੈ।
ਆਹੋ, ਸਾਰਾ ਤੋਂ ਇੱਕ ਹੀ ਬਣਾ ਆ ਗਿਆ।
ਆਹ ਜੀ ਮੇਰੇ ਪੱਟ ਗਿਆ।
ਕੀ ਵੱਜੀ?
ਬੱਲੀ ਜੀ
ਇਹ ਆ ਹੀ ਜਾਣਾ ਸੀ ਉਹ। ਇਹ ਕਿੱਥੇ ਅੜ ਗਿਆ?
ਇੱਧਰੋਂ ਪਰਲੇ ਬੰਨੇ ਹੋ ਗਿਆ।
ਐਸਾ ਆਓ ਬੰਨੇ ਹੋ ਜਾ ਵੇਲੇ ਵਿਹਲਾ ਤੇ ਕੋਈ ਨਹੀਂ ਕੁੜੀ ਆ, ਸਾਰਾ ਦੇ ਕੰਮ ਖਰਾਬ ਹੀ ਆ।
ਆ ਵੀ ਸਾਰਾ ਏਦਾਂ ਹੀ
ਸਾਰਾ ਤੁੱਲ ਗਿਆ ਕੰਮ ਬੰਨੇ
ਬੱਲੀ ਬੁੱਲੀਆਂ ਦੇ ਉੱਤੇ ਹੀ ਹੈ।
ਹੈ। ਕੰਮ ਸਾਰਾ ਤੋੜਤਾ ਹੀ ਬੱਲੀਆਂ ਨੇ। ਚੱਲ ਕੋਈ ਨੀ। ਐ ਆਇਆ ਨਿੱਕਿਆ ਅਮਰ, ਇੱਧਰ ਆਇਆ ਤੂੰ ਵੀ ਚੱਲ ਜਾ ਪਰੇ ਜਾ।
ਭਾਈ।
ਚਾਲੂ ਨਹੀਂ ਰੱਖੀ?
ਚਾਲੂ ਆ।
ਉਹ ਪਰਾਂ ਇਧਰੋਂ ਆ, ਇਧਰੋਂ ਕੱਟ ਟੁੱਟ ਗਏ ਇੱਧਰ ਨੂੰ। ਪੂਰਾ ਫੜਾ ਮੇਰੇ ਵੱਲ। ਉਹਨੇ ਇੱਧਰ ਨੂੰ ਪਰਾਂ ਟੇਪਣੇ ਤੇਰੇ ਵੱਲ ਨੂੰ। ਪੂਰਾ ਕਵਾ ਇੱਧਰ ਨੂੰ।
ਹੈ
ਆਏ ਪੇਟਾਂ ਉੱਡਣਾ ਨੇ, ਪੇਟਾਂ ਨੂੰ ਥੋੜਾ ਫੜ ਕੇ।
ਇਸਕਾ ਇਸਕਾ ਇਸਕਾ
ਆ ਗਏ।
ਹੋਰ ਲਾਈਕ ਲੈ ਇੱਥੇ ਲਾ ਕੇ ਲੈ ਆਈ ਕਿ
ਇਹ ਨਾ ਉੱਤੇ ਸੁੱਟ ਦੇ।
ਨਹੀਂ ਸੁਣਦਾ ਪੁੱਤ, ਮੈਂ ਵੀ ਤੇਰੇ ਨਾਲ ਹੀ ਆ। ਹਾਂ, ਚਾਲੂ ਆ।
ਹਾਂ,
ਮੈਨੂੰ ਦੱਸਣ ਤੋਂ ਬਗੈਰ ਬੜਾ ਇਸ਼ਾਰਾ ਹੀ ਕਰੀ, ਕਾਟਾ ਹੀ ਮੇਰਾ।
ਕਿੱਦਾਂ?
ਆਵਾਜ਼ ਰਿਕਾਰਡਿੰਗ ਹੋ ਜੂਗੀ। ਆਹਾਂ, ਸਿੱਧਾ ਹੀ ਲੈ ਕੇ ਆਉਣਾ ਲੱਗ ਗਿਆ ਜਦੋਂ ਮੈਂ ਕਹੂੰ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਰ ਇੱਕ ਕੰਮ ਦੇ ਵਿੱਚ ਰਿਸਕ ਹੈਗਾ ਵਾ। ਜਿਸ ਤਰ੍ਹਾਂ ਜ਼ਿਮੀਂਦਾਰ ਕਹਿੰਦੇ ਅਸੀਂ ਸੱਪਾਂ ਦੀਆਂ ਸਿਰੀਆਂ ਮਿੱਧਦੇ ਆ ਤੇ ਪੈਸਾ ਕਮਾਉਂਦੇ ਆ ਤੇ ਲੋਕਾਂ ਦੇ ਪੇਟ ਪਾਲਦੇ ਆ। ਹਰ ਇੱਕ ਕੰਮ ਦੇ ਵਿੱਚ ਡਰਾਈਵਰ ਵੀਰ ਵੀ, ਹਰ ਇੱਕ ਜਿਹੜਾ ਧੰਦਾ ਵਾ, ਹਰ ਇੱਕ ਦਾ ਰਿਸਕ ਵਾ। ਫੌਜੀ ਵੀਰ ਵੀ ਕਹਿੰਦੇ ਜਾਨਾਂ ਘੋਲਦੇ ਆ ਸਾਡੇ ਲਈ। ਆਓ ਖਾਓ। ਮਿਸਤਰੀ ਭਰਾ ਸਾਡੇ ਜਿਹੜੇ ਆ, ਇਸ ਤਰੀਕੇ ਨਾਲ ਵੇਖੋ ਕਿੰਨਾ ਰਿਸਕ ਵਾ। ਬੱਲੀਆਂ ਉੱਪਰ ਖੜਾ ਵਾ ਸਾਰਾ ਕੁਛ ਤੇ ਥੱਲੇ ਸਾਰਾ ਪੋਲਾ ਪਿਆ ਪਿਆ ਕੰਮ। ਬਹੁਤ ਇਹ ਵੀ ਰਿਸਕ ਵਾਲਾ ਕੰਮ ਆ ਮਿਸਤਰੀਆਂ ਦਾ ਵੀ। ਇਹਨਾਂ ਨੂੰ ਵੀ ਲਾਈਕ ਤੇ ਸ਼ੇਅਰ ਕਰਿਆ ਕਰੋ ਤੇ ਇਹਨਾਂ ਵਾਸਤੇ ਵੀ ਕੋਈ ਮਤਲਬ ਸਹੀ ਜਿਹੜੇ ਆ ਕਮੈਂਟ ਕਰਿਆ ਕਰੋ, ਕਿਉਂਕਿ ਮਿਸਤਰੀ ਭਰਾ ਵੀ ਆਪਣੀ ਜਾਨ ਤੇ ਘੋਲ ਕੇ ਫਿਰ ਘਰ ਬਣਾ ਕੇ ਦਿੰਦੇ ਆ। ਤੇ ਜਿਹੜੇ ਭਰਾ ਮੇਰੇ ਸ਼ਿਕਵਾ ਕਰਦੇ ਆ ਆਪਣੀ ਜ਼ਿੰਦਗੀ ਤੋਂ, ਉਹਨਾਂ ਵਾਸਤੇ ਮੈਸੇਜ ਆ, ਮਿਹਨਤ ਕਰੋ, ਮਿਹਨਤ ਕੀਤਿਆਂ ਹੀ ਸਭ ਕੁਝ ਮਿਲਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬੱਚੇ ਗੁੱਡ ਬੱਚੇ।
ਪਰਲੀ ਆ ਉਹ ਪਰਲੀ ਪਰਲੀ ਨਹੀਂ ਆਉਣੀ ਆ।
ਉਹ ਤੂੰ ਚੁੱਪ ਕਰ ਜਾ ਭਰਾਵਾ।
ਸੁੱਟ ਦੇ, ਸ਼ਾਬਾਸ਼,
ਚੱਲੀ ਫਿਰ, ਚੱਲੀ ਚੱਲੀ, ਮਾਰ ਦੇ ਇੱਕ ਅੱਧੀ ਸਾਰ।
ਗੁੱਡ ਬੱਚਾ, ਵੈਰੀ ਗੁੱਡ, ਬਹੁਤ ਕਮਾਊ ਪੁੱਤ। ਚੱਲ ਚੱਲ, ਖੇਡਦੇ ਕੰਮ ਨੂੰ ਹੁਣ।
ਚੱਲੀ। ਇੱਟੀ ਕੱਢ ਦੇ, ਇੱਟੀ ਇੱਟੀ ਸਗੋਂ ਮਾਮਾ।
ਆ ਵੀ ਬਚ ਕੇ ਰਹੀਂ, ਭੱਜਣ ਦੀ ਕੋਸ਼ਿਸ਼ ਫੁੱਲ ਰੱਖੀ।
ਉਹ
ਇੱਟ ਤੇ ਮਾਰ ਸਗੋਂ।
ਇੱਟ ਤੇ ਮਾਰ, ਮੈਂ ਆਹ ਇੱਟ ਟੁੱਟ ਗਈ ਨਾ ਮਾਮਾ, ਥੱਲੇ ਮਾਰ ਇੱਟ ਤੇ ਸਗੋਂ, ਇੱਟ ਤੇ ਮਾਰ। ਆਹ ਕਤਲ ਜੀ ਨਿਕਲ ਗਈ ਨਾ ਇੱਟ ਦੀ।
ਚੱਲ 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 ਤੇ ਨਾ ਛੁੱਟੀ।
ਸ਼ਾਬਾਸ਼।
ਉਹ ਇੱਟ ਤੇ ਆ ਨਾ ਜ਼ਿਆਦਾ ਆਉਣਾ, ਉਹਦੇ ਤੇ ਜ਼ਿਆਦਾ ਆਉਣਾ, ਉਹਦੇ ਪੇਟੀ ਤੇ ਨਾ
ਮੈਂ ਡਿੱਗ ਪੈਣਾ ਇਹਦੇ ਨਾਲ ਹੀ ਆ ਸਾਰਾ ਕੁਛ।
ਇੰਨੇ
ਸੁੱਟ ਦੇ, ਸੁੱਟ ਦੇ।
ਇੱਥੇ ਉਹ ਨਾ ਦੂਜਾ ਆਇਆ ਆਇਆ ਜਾਂਦਾ ਪੀਤਾ ਨੂੰ ਦਲਜੀਤ। ਹਿੱਲੀ ਨਹੀਂ ਬੱਲੀ ਕੁੜੀ, ਟੈਟ ਹੀ ਹੋਈ ਲੱਗੀ ਜਾਂਦੀ ਹੁੰਦੀ।
ਬੱਲੀ ਉੱਤੇ ਵਜਣ ਜੋ ਆ ਗਿਆ ਸਾਰਾ, ਖਾਲੀ ਜੋ ਹੋ ਗਿਆ ਸਾਰਾ ਕੁਛ।
ਆਹੋ, ਸਾਰਾ ਕੰਬੀ ਜਾਂਦਾ ਨਾ।
ਡਿੱਗ।
ਇੱਕ ਸੁੱਟ ਦੇ ਆੜੀ ਬੱਲੀ ਲਾਗੇ ਨਹੀਂ ਸੁੱਟ ਸਕਦਾ ਕਿ ਨਹੀਂ ਰਾਮੀਆਂ? ਨਹੀਂ ਨਹੀਂ, ਇੱਧਰ ਕੰਮ ਕੂਜਾ ਮੇਨ ਤੇ ਇੱਧਰ ਥੱਲੇ ਲੱਗੀਆਂ ਨੇ। ਭੈਣ ਨਹੀਂ ਹਿਲਦੀ।
ਸ਼ਾਬਾਸ਼, ਸੁੱਟ ਦੇ ਥੱਲੇ, ਇੱਟਾਂ ਨੂੰ ਮਾਰਿਆ ਕਰ।
ਨਖਰੇ ਨਾ ਕਰੀ ਜਾਗਾ, ਸੁੱਟ ਦੇਗਾ ਨਾਲ ਥੋਤੀ। ਨਹੀਂ ਹੋਈ। ਪਰ ਉਦੋਂ ਜਦੋਂ ਆਪਾਂ ਲਾਉਣੇ ਉਦੋਂ ਵੀ ਤੋੜ ਲਾ ਦੇ ਦੇ ਕੇ ਫਟੀਆਂ ਨੇ ਕੱਸੀਆਂ ਪਈਆਂ।
ਖਾਈਦੇ।
ਗਈ ਬੱਸ ਤੇ
ਸ਼ਾਬਾਸ਼, ਸ਼ਾਬਾਸ਼,
ਇੱਕ ਮੱਝ ਤੇ ਹੋਰ ਬੱਸ ਤੇ
ਗੁੱਡ। ਕੁਛ ਨਹੀਂ ਡਿੱਗਾ।
ਢਿੱਲੀਆਂ ਆ ਗਈਆਂ। ਜਾ ਗਈ ਬਹਿ।
ਨਹੀਂ, ਇਧਰੋਂ ਚਲਾ।
ਤੁਸੀਂ ਇਧਰੋਂ ਮਾਰੋ, ਆ ਫੜ ਨਿੱਕੇ ਰੋੜੇ ਜਾ ਗਈ। ਠੀਕ ਹੈ। ਓਏ ਕਹਿਣਾ ਇੱਧਰ ਆਓ, ਰੋੜੇ ਤੇ ਫੜਾਓ, ਛਦਾਈਆਂ ਕੁਕੜੀ ਇੱਟੋ ਇੱਟੀ ਹੋ ਗਏ ਜੇ।
ਚਾਚਾ ਕਿਹੜੇ ਰਹਿਣਾ ਚਾਚਾ
ਇੱਟੋ ਓਏ ਇੱਧਰੋਂ ਸੁੱਟ ਲਾ ਯਾਰ ਇੱਟਾਂ ਇੱਟਾਂ। ਓਏ ਉਹ ਗੱਲ ਹੋ ਗਈ, ਉਹਦਾ ਪੰਦਰਾਂ ਸੌ ਉਹ ਗੱਲ ਇਹਨਾਂ ਦੀ। ਉਹ ਬੱਲੀ ਮਾਰ ਲੋ। ਐ ਦੀ ਆ ਗਿਆ, ਇੱਕ ਅੱਧੀ ਵੱਜਣੀ ਹੋਰ ਗਈ ਸਮਝ।
ਗੁੱਡ,
ਰੋਜਾ ਫੜੋ ਬੱਲੀ, ਖਿੱਚੋ ਇਹਨੂੰ। ਇੱਕੋ ਮਿੰਟ, ਇੱਕ ਮਿੰਟ।
ਸ਼ਾਬਾਸ਼ ਬੱਚੀ। ਐਸੇ ਬੱਲੀ ਨਾਲ
ਬੱਲੀ ਇਧਰੋਂ ਜਿਆਦੀ ਭਾਰੀ ਓਏ ਭਾਈ, ਇਧਰੋਂ ਜਿਆਦੀ ਭਾਰੀ ਬੱਲੀ ਵੱਜੂਗੀ। ਉਹ ਬੱਲੀ ਸਹੀ ਆ। ਉਹ ਐਨੂੰ
ਸਾਵਾ ਹੀ ਚੱਲੂਗਾ।
ਉਹ ਐਨੂੰ ਮਾਰੀ ਆ ਉਹਦਾ ਦੋ ਤੇ ਦੋ ਪਰਾਂ ਨੂੰ ਮਾਰ ਦੇ। ਚੱਲ ਬੀਟਾ, ਖਿੱਚ ਬੱਲੀ ਆ ਵੀ। ਪਹਿਲਾਂ ਬੱਲੀ ਕੱਢ ਲੈਂਦੇ ਮਾਮਾ।
ਚੋਬਰ ਨੇ ਸੁੱਟਤੀ ਉਹ ਬੱਲੀ, ਭੱਜ ਉਠਾਈ।
ਚੱਲ ਚੱਲ ਬੀਟਾ, ਬੱਲੀ ਫੜ ਲਾ ਆੜੀ ਬੱਲੀ ਮਾਮਾ ਫੜਾ ਦੇ ਬੱਲੀ ਵੀ ਤੈਨੂੰ ਬੱਲੀ ਫੜਾ ਦੇ।
ਚੋਬਰ ਭੱਜ ਹੀ ਉਠਾ ਬੱਲੀ ਨੂੰ ਵੇਖ ਕੇ। ਚਲੋ, ਇਸ ਤਾਂਗ ਦੇ ਵਿੱਚ ਕਦੋਂ ਦੀਆਂ ਵੀਡੀਓ ਤਿਆਰ ਕਰ ਰਹੇ ਆ ਤੇ ਕਦੋਂ ਕੜਕ ਕੜਕ ਖੜਕ ਖੜਕ ਹੋਊਗੀ। ਵੇਖੋ, ਕੁਛ ਨਹੀਂ ਹੋਇਆ।
ਭੈਣ ਦੀ ਹੈਗਾ ਲੈ ਕੋਈ ਨੀ। ਉਹ ਮਾਮੇ ਵੱਲ ਨੂੰ ਚੱਲ ਗਈ ਭੈਣ ਦੀ ਬੱਲੀ ਜਬਰਨ ਜਿਆਦੀ ਫਸੀ ਪਈਆਂ।
ਬੱਲੀਆਂ ਪਤਾ ਵਜਣ ਆਇਆ ਖੜਾ।
ਹੂੰ। ਤਾਂ ਹੀ ਬੱਲੀਆਂ ਖਿੱਲਰ ਜਾਂਦੀਆਂ ਤੇ ਗਈ ਵਾ। ਲੈ
ਕਰਦੇ ਰਿਓ ਇੱਥੋਂ
ਪਰਾਂ ਆ ਵੀ ਡਿੱਗਣਾ ਥੱਲੇ, ਇਧਰੋਂ ਵੀ ਉੱਤੇ ਥੱਲੇ ਕਰਦੇ ਆ, ਉੱਤੇ ਗਾਡਰ ਥੋੜੀ ਹੈਗੇ ਆ।
ਥੱਲੇ ਕਰ ਦੋ।
ਪਰਾਂ ਆ, ਥੱਲੇ ਵੜੀ ਜਾਂਦੇ ਇੱਧਰ।
ਥੱਲੇ ਨਾ ਭਰਾ ਆਇਓ ਕੋਈ।
ਉਹ ਥੱਲੇ ਵੜੀ ਜਾਂਦੇ ਯਾਰ।
ਉਹ ਪਰਾਂ ਥੱਲੇ ਖਲੋਤੇ ਹੀ। ਆਹੋ, ਬੱਲੀਆਂ ਕੱਢ ਲੈਂਦੇ ਪਹਿਲਾਂ। ਲੈ ਇਹ ਉਦੋਂ ਬੱਲੀਆਂ ਕਢਾ ਤੇ ਲੱਗਾ ਸੀ
ਰੱਖੀ ਕੀ ਉਧਰ ਨੂੰ ਕਰਤੀ ਵੀਡੀਓ
ਗੁਰੂਆ। ਮੈਂ ਤੇ ਅੱਡ ਗਿਆ।
ਸਾਰੇ। ਤੁਸੀਂ ਚਾਲੂ ਨਾ।
ਆ ਡਿੱਗੀਆਂ ਟਿਕਾਣੇ, ਆ ਡਿੱਗੀਆਂ ਟਿਕਾਣੇ।
ਸ਼ਾਬਾਸ਼ ਚਾਚੇ, ਸ਼ਾਬਾਸ਼।
ਧਿਆਨ ਨਾਲ ਆ ਬੱਲੀ ਨਾ ਡੇਪੇ।
ਇਧਰੋਂ ਜਾ, ਇਧਰੋਂ ਆਪਣੇ ਵੱਲ ਨੂੰ ਵੀ ਆ ਸਕਦੇ।
ਆਹੋ, ਉਹਨੂੰ ਹੀ ਵੇਖੀ।
ਆ ਕੁੱਤੇ ਜੇ ਨਾ ਵਾਜੇ।
ਮੇਰਾ ਸੁੱਟ ਦੇ ਗਾਡਰ ਗੁਡਰ
ਕੁੱਤਾ ਬੰਦੇ ਹੀ ਆ।
ਸਾਰਾ ਕੁਝ ਲਾ ਦਾ ਭੈਣੀ ਹੋਵੇ।
ਧਿਆਨ ਨਾਲ। ਗਿਆ ਗਿਆ ਹੀ ਬਸ ਗਿਆ ਹੀ ਗਿਆ, ਇੱਟਾਂ ਗਈਆਂ, ਪਲੇਟਾਂ ਪਲੇਟਾਂ ਉੱਥੇ ਅੜੀਆਂ ਜੇ ਵੀ।
ਗਈਆਂ ਇੱਟਾਂ ਵੀ ਗਈਆਂ ਈ। ਬੱਲੀ ਸੁੱਟ ਕੇ ਤੇ ਭੱਜ ਜੀ।
ਹੈ ਬੱਲੀ ਬੜੀ ਭਾਰੀ।
ਚੱਲ ਚੱਲ ਚੱਲ,
ਇੱਕ ਅੱਧੀ ਸਾਥੀ ਆ ਵਾ।
ਮੈਂ ਕਿਹਾ ਬੱਲੀ ਖਾਇਆ ਹੋਣੀ ਭਾਰੀ।
ਬੱਲੀ ਤੇ ਫਿਰ ਭਾਰੀ ਹੋਣੀ ਆ।
ਮਾਰਦੇ ਮੜਾ ਲਾ ਦੇ ਵਾ। ਇੱਧਰ ਵੀ ਵਿੱਚ ਜਾਂਦਾ ਟੀਮ ਦੇ ਸਾਲਾ।
ਗੇਮ ਚ ਨਹੀਂ ਇੱਟਾਂ ਜੁੜੀਆਂ ਨਾਲ।
ਉਧਰ ਵੀ ਕੁੜੀ ਕੰਧ ਜਾ।
ਉਹ ਮੇਰਾ ਕਾਲਾ ਵਾਲਾ ਜੁਗਾੜ ਜਿਹਾ ਕਿੱਥੇ ਆ? ਸਰੀਆ ਜਿਹਾ। ਵਾਓ, ਇੱਧਰ ਵੇਖੋ ਜੀ ਸਾਡੇ ਚਾਚਾ ਜੀ, ਇਹ ਕੁੰਡੀ ਉਡਾ ਲਈ ਇਹਨਾਂ ਨੇ ਤੇ ਆ ਹੁਣ ਖਿੱਚਣਗੇ, ਇਹ ਲੱਗ ਜੂ ਪਤਾ।
ਖਿੱਚੋ ਕੁੰਡੀਆਂ ਪੂਰੇ।
ਚੱਲ ਚਾਚੇ, ਗਈਆਂ ਹੀ ਦੋ ਗਈਆਂ ਈ ਚਾਚੇ। ਚਾਚੇ ਆ, ਵਾਓ, ਗੁੱਡ ਸ਼ਾਟ। ਚੱਲ ਚੁੱਕ ਕੇ ਲਰ
ਉਹ ਟੀਮ ਤਾਂ ਚੁੱਕਦਾ ਯਾਰ ਇੱਥੇ।
ਚੁੱਕ, ਖਿੱਚ ਆਪਦੇ ਵੱਲ ਨੂੰ।
ਚੁੱਕਦਾ ਤਾਂ ਆ ਉੱਤੇ ਚੜਾ,
ਰੱਸਾ ਗਾਂਹ ਪਾਉਣਾ ਸੀ, ਰੱਸਾ ਤੂੰ ਪਿਛਾਂਹ ਪਾਇਆ।
ਗੱਠ ਤੇ ਚੜਾ ਗਾ ਥੋੜਾ ਜਿਹਾ ਤਾਂ।
ਰੱਸਾ ਅੱਗੋਂ ਪਾ ਕੇ ਖਿੱਚ ਇਹਨੂੰ। ਰੱਸਾ ਬੇਟਾ, ਚਲੋ ਖਿੱਚੋ ਹੁਣ।
ਚੱਲ ਚੱਲ,
ਖਿੱਚ ਦੇ, ਖਿੱਚ ਦੇ, ਖਿੱਚ ਕੇ ਠਾ ਠਾ ਠਾ। ਨੀਵਾ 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 ਨੀਵਾ, ਗਾਡਰ ਚ ਗਾਡਰ ਡਾਲ, ਗਾਡਰ ਚੜ ਗਿਆ।
ਉਹ ਪੈਪ ਟੁੱਟ ਜਾ।
ਛੱਡ ਦੇ ਹੁਣ, ਛੱਡ ਦੇ, ਛੱਡ। ਵਾਓ, ਸ਼ਾਬਾਸ਼ ਸ਼ਾਬਾਸ਼। ਖਿੱਚ ਤੋਲ ਦੇ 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 ਇਸ ਤਰ੍ਹਾਂ ਧੱਕ ਦੇ ਇਦਾਂ।
ਹਾਂ, ਬਾਲਾ ਫੜਾ ਮਾਮਣੇ ਦੇ।
ਉਰੇ ਉਹ ਲਾ ਸਿਰੇ ਜੇ ਤੋਂ। ਸੁੱਟ ਦੇ, ਸੁੱਟ ਦੇ, ਗਿਆ ਹੀ। ਉਧਰੋਂ ਇਹਨੂੰ ਧੱਕ ਦੇ।
ਰਿਸਕ ਬਾਹਲਾ ਲੈਣ ਦਿਆ ਚਾਚਾ। ਧੱਕ ਦੇ, ਧੱਕ ਦੇ। ਇਧਰੋਂ ਆ ਕੇ ਉਹਨੂੰ ਲਾਰਾ, ਇਧਰੋਂ ਆ ਕੇ ਉਹਨੂੰ ਲਾਰਾ ਮਾਰਦੇ ਹੁਣ, ਇਧਰੋਂ ਆ ਕੇ ਉਹਨੂੰ ਲਾਰਾ ਮਾਰਦੇ। ਜਾਂ ਫਿਰ ਮੈਨੂੰ ਆਉਂਦੇ ਹੀ ਫੇਰ।
ਉਹ ਮੈਂ ਇਦਾਂ ਹੀ ਪੈਂਦਾ।
ਗਈ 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 ਗਾਡਰਾ ਗਏ ਗਾਡਰ। ਸੁੱਟ ਦੇ ਇੰਨਾ ਟਾਈਮ ਚਾਚੇ ਲਾ ਮਾਰ, ਇਧਰੋਂ ਦੀ ਮਾਰ, ਇੱਧਰ ਦੀ ਸੱਬਾ ਸੌਖੀ ਵੱਜਣੀ ਆ। ਸੁੱਟ ਦੇ। ਗਾੜੀ ਗਾੜੀ ਗਾਡਰ ਅੜ ਗਿਆ ਤੇਰਾ ਤੇ। ਬੰਦੀ ਚੁੱਕੂ ਬੰਦਾ ਕੇ ਆਪ ਆਪ ਬਚਾਓ ਦੋ ਚਾਚੇ।
ਇੱਥੇ ਲਾ ਬਾਲਾ ਆਇਆ ਨਹੀਂ ਹੈਗਾ, ਬਾਲਾ ਲਾ ਨਹੀਂ, ਤੋਲ ਜੀ ਲਾ ਕੇ ਸੁੱਟ ਦੇ। ਉਹ ਬੱਜੇ ਗਾਡਰ ਤੋਲ ਗਏ ਲੈ।
ਮੈਂ ਵੱਢੀ ਨਹੀਂ ਧਾਰ ਇਧਰੋਂ। ਸੁੱਟ ਦੇ ਇੱਥੋਂ, ਡਿੱਗ ਪੈਣੀਆਂ ਸਾਰੀਆਂ। ਖਲ ਲੱਗੀ ਆ, ਮਿੰਟੇ ਡਿੱਗ ਪੈਂਦੀਆਂ ਨੇ। ਸੁੱਟ ਦੇ। ਗਈਆਂ ਹੀ ਗਈਆਂ ਹੀ ਗਈਆਂ ਹੀ ਗਈਆਂ ਹੀ ਗਈਆਂ ਹੀ ਗਈਆਂ ਹੀ। ਇੱਕ ਰਹਿ ਗਿਆ ਵਾਰ।
ਬਣ ਗਈ ਵੀਡੀਓ।
ਏਦਾਂ ਬਣਾ।
ਉਹਨੇ ਖਾਵਾ ਖਾਓ ਮੜਾ।
ਉਹ ਤਲੀਆਂ ਵੀ ਲਾ,
ਨਹੀਂ ਲੱਗੀ ਆ।
ਖਾਲ ਨਹੀਂ ਲੱਗੀ ਇਹਨਾਂ ਨੂੰ ਚੰਗੀ ਤਰ੍ਹਾਂ।
ਆ ਨਹੀਂ ਲੱਗੀ।
ਗਿਆ ਈ, ਗਿਆ ਈ, ਗਿਆ ਈ, ਗਿਆ ਈ, ਗਿਆ ਈ, ਗਿਆ ਈ, ਗਿਆ ਹੀ। ਪੜਦੇ ਹਰਲਾਰਾ ਦੇ ਗਿਆ ਹੁਣ। ਗਈ ਬੁਰਜੀ ਖਿਲਰ ਗਈ ਤੇਰੀ ਨਾਲ ਹੀ। ਸ਼ਾਬਾ, ਸੁੱਟ ਦੇ ਹਰ ਥੱਲੇ ਜ਼ੋਰ ਨਾਲ ਆ, ਇਧਰੋਂ ਲਾ, ਸਾਹਮਣੇ ਮੱਥ ਮੱਥੇ ਟੱਕਰ ਲਾ। ਹਾਂ, ਵੱਜ ਗਿਆ ਕੁਛ। ਲੈ ਨੌ ਪੁੱਟਿਆ ਗਿਆ ਹੈ, ਨੌ ਹੀ ਪੁੱਟਿਆ ਗਿਆ ਤੇ।
ਹਾਂ।
ਇਹ ਲੈ, ਰਿਸਕੀ ਕੰਮ ਆ, ਔਖਾ ਹੀ ਆ।
ਅਜੇ ਤੇ ਸੌਖਾ ਕੰਮ।
ਇਹ ਸੌਖਾ ਕੰਮ ਲਵ।
ਲਾਵਾਂ ਦਾ।
ਹਾਂ,
ਆ ਸੌਖਾ ਵੇਖ ਲਓ ਕੰਜਰ ਦਾ।
ਨੌ ਪੁੱਟੇ ਗਏ, ਵੇਖ ਲਓ। ਗਿਆ ਈ, ਗਿਆ ਈ, ਗਿਆ ਈ, ਗਿਆ ਈ। ਇੱਧਰਲੇ ਸਿਰੇ ਲਾ ਚੱਲ।
ਇਹਦਾ ਹੈ। ਆ ਬਣਾ ਉਹਦੀ ਬਣਾ।
ਬਣੀ ਗੱਲ?
ਹੁਣ ਬਣੀ ਗੱਲ।
ਓਕੇ।
ਹਾਂ।
ਬਣਿਆ ਸੀ, ਸਿੱਧਾ ਸਿੱਧਾ ਬਣਾਉਣਾ ਸੀ ਮਾਮਾ ਤੋੜ।
ਹੂੰ।
ਚਲੋ ਫਿਰ ਸੱਬਲ ਫੜਾ ਏ।
ਸਭ ਦੇ।
ਇੱਥੇ ਬਲਬ ਹੀ ਬਲਬ ਗਿਆ ਈ, ਬਲਬ ਬਲਬ ਕਰੰਟ ਨਾ ਪੈ ਜੇ, ਬਲਬ ਹੀ ਬੱਤੀ ਬੱਤੀ। ਚੱਲ ਚਲੇ ਗਿਆ ਈ, ਜਾਣ ਦੇ ਫਿਰ ਹੁਣ। ਤਾਂ ਹੋ ਜਾਣੀ ਦੇਰ ਇੱਕ ਡੰਡਾ।
ਵਾਓ, ਆਹ ਚੱਲ ਫੜਾ, ਲਾ ਦੇ ਕੇ ਹੁਣ ਇਹਨੂੰ ਲਾ ਦੇ, ਮਾਰ ਚੁੱਕ ਕੇ।
ਕੱਪੜਾ ਫੜਾਵਾਂ।
ਇੰਨਾ ਟਾਈਮ ਕਰ ਭੱਜਾ ਜਾਣਾ,
ਉਹ ਖੱਬੋ ਖਾਓ।
ਲਾ ਦੇ ਇੰਨਾ ਟਾਈਮ।